ਗੁਰੂ ਨੂੰ ਯਾਦ ਕਰਨਾ ਚਾਹੁੰਦੇ ਹਾਂ ਤਾਂ ਵੀ ਯਾਦ ਨਹੀਂ ਆਉਂਦਾ। ਜਿਸ ਨੂੰ ਮਨ ਆਪਣਾ ਮੰਨ ਲਵੇ, ਉਸ ਨੂੰ ਭੁਲਾਣਾ ਬੜਾ ਔਖਾ ਹੈ, ਔਰ ਜਿਸ ਨੂੰ ਮਨ ਓਪਰਾ ਮੰਨ ਲਵੇ, ਉਹਨੂੰ ਯਾਦ ਕਰਨਾ ਵੀ ਬੜਾ ਔਖਾ ਹੈ। ਰੋਜ਼ ਦਾ ਸਤਸੰਗ, ਪ੍ਰਮਾਤਮਾ ਦੀ ਗੱਲ ਕੀਰਤਨ ਰਾਹੀਂ, ਕਥਾ ਰਾਹੀਂ ਇਸ ਵਾਸਤੇ ਸਰਵਨ ਕਰਨੀ ਹੈ ਕਿ ਪਤਾ ਚੱਲ ਜਾਏ, ਜਿਤਨਾ ਗੁਰੂ ਆਪਣਾ ਹੈ, ਇਤਨਾ ਹੋਰ ਕੋਈ ਵੀ ਆਪਣਾ ਨਹੀਂ। ਜਿਤਨਾ ਪਰਮਾਤਮਾ ਆਪਣਾ ਹੈ, ਇਤਨਾ ਹੋਰ ਕੋਈ ਵੀ ਆਪਣਾ ਨਹੀਂ। ਇੱਕ ਸਪਸ਼ਟ ਗੱਲ, ਅੱਠੇ ਪਹਿਰ ਪੁੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ, ਅੱਠੇ ਪਹਿਰ ਮਿੱਤਰ ਮਨੁੱਖ ਦੇ ਨਾਲ ਨਹੀਂ ਰਹਿ ਸਕਦੇ, ਅੱਠੇ ਪਹਿਰ ਪਰਿਵਾਰ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ, ਪਰ ਪਰਮਾਤਮਾ ਅੱਠੇ ਪਹਿਰ ਨਾਲ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਤੇ ਹਰ ਵਕਤ ਨਾਲ। ਜੋ ਹਰ ਵਕਤ ਨਾਲ ਹੈ, ਉਹ ਭੁੱਲ ਜਾਂਦਾ ਹੈ, ਤੇ ਜਿਨ੍ਹਾਂ ਦਾ ਸੰਬੰਧ ਕਦੀ-ਕਦੀ, ਉਹ ਯਾਦ ਆਉਂਦੇ ਨੇ। ਕਾਰਨ ਮਨ ਜਿਸ ਨੂੰ ਆਪਣਾ ਮੰਨ ਲਵੇ, ਉਹਨੂੰ ਭੁਲਾਣਾ ਬੜਾ ਔਖਾ, ਜਿਹਨੂੰ ਓਪਰਾ ਮੰਨ ਲਵੇ, ਉਹਨੂੰ ਯਾਦ ਕਰਨਾ ਬੜਾ ਔਖਾ। ਸਤਸੰਗ ਦਾ ਉਸ ਦਿਨ ਲਾਭ ਸਮਝ ਲਓ, ਜਿਸ ਦਿਨ ਪਰਮਾਤਮਾ ਆਪਣਾ ਪ੍ਰਤੀਤ ਹੋਵੇ। ਕਬੀਰ ਕਹਿੰਦੇ ਨੇ, ਅਬ ਮੋਹਿ ਰਾਮ ਆਪਣਾ ਕਰ ਜਾਣੇ।